ਦੇਖੋ, ਸਿਆਸਤ ਦੇ ਵਿੱਚ ਜਿਹੜੀ ਗੱਲ ਹੈ ਉਹ ਹੈ ਜਿਹੜਾ ਆਪਣੇ ਬਚਨਾਂ ਦਾ ਧਣੀ ਹੋਵੇ। ਜਿਹੜਾ ਬਚਨ ਨਹੀਂ ਪਹੁੰਚਾ ਸਕਦਾ, ਇਹ 'ਚ ਰਾਜਨੀਤਿਕ ਬਾਣ ਵਾਂਗੂ ਜਿਹੜਾ ਹੈ ਉਹ ਕੰਮ ਨਹੀਂ ਕਰ ਸਕਦਾ। ਉਹ ਕਿਤੇ ਕੁਛ ਕਹਿ ਦਿੰਦਾ, ਕਿਤੇ ਕੁਛ ਕਹਿ ਦਿੰਦਾ, ਕਿਸੇ ਨੂੰ ਕੁਛ ਕਹਿ ਦਿੰਦਾ, ਉਹ ਰਾਜਨੀਤਿਕ ਪਾਰਟੀ ਨਹੀਂ ਚਲਾ ਸਕਦੇ। ਸੋ ਰਾਜਨੀਤਿਕ ਪਾਰਟੀ ਉਹੀ ਚਲਾਉਣਗੇ ਜਿਹੜੇ ਬਚਨਾਂ ਦੇ ਵੀ ਪੱਕੇ ਨੇ। ਬਾਕੀ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਵੀ ਸੰਵਿਧਾਨ ਦੇ ਵਿੱਚ ਵੀ ਭਰੋਸਾ ਰੱਖਦੇ ਹੋਣ, ਦੇਸ਼ ਦੇ ਉਲਟ ਵੀ ਨਾ ਕਰਦੇ ਹੋਣ, ਇਹ ਦੋ ਗੱਲਾਂ 'ਚ ਬੜਾ ਵੱਡਾ ਫਰਕ ਹੈ, ਕਿਉਂਕਿ ਉਹ ਜਿਹੜਾ ਦੂਜੇ ਪਾਸੇ ਜਿਹੜਾ ਕਹਿ ਦਿੱਤਾ ਜਾਂਦਾ ਜਾਂ ਹੋਰ ਜਾਂਦਾ, ਉਹ ਇੱਕ ਵੱਡੀ ਸਮੱਸਿਆ ਬਣ ਸਕਦੀ ਹੈ। ਇਸ ਦੇ ਵਿੱਚ ਮੈਂ ਦੋ ਥਿਊਰੀਆਂ ਦੱਸਦਾ ਹਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਉਹ ਮੇਰੇ ਰਹਿਬਰ ਸੀ, ਉਹਨਾਂ ਦੇ ਨਾਲ ਮੈਂ ਰਿਹਾ, ਪਰੰਤੂ ਉਸੇ ਸਮੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਮੇਰੇ ਗੂੜ੍ਹੇ ਮਿੱਤਰ ਸੀ। ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪੰਜਾਬ ਪ੍ਰਧਾਨ ਸੀ, ਉਹ ਸੰਗਰੂਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸੀ ਜਦੋਂ ਸੰਤ ਫਤਿਹ ਸਿੰਘ ਪ੍ਰਧਾਨ ਹੁੰਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ। ਇਹ ਦੋ ਸੁਮੇਲ ਦੋ ਸੰਤਾਂ ਦਾ ਸਭ ਤੋਂ ਮੁਸ਼ਕਲ ਸੀ, ਪਰੰਤੂ ਜਿਹੜੀ ਇਹਨਾਂ ਦੀ ਮਾਤਾ ਗੁਜਰੀ ਆਪਣਾ ਸਰਦਾਰ ਗਿਆਨ ਸਿੰਘ ਲੀਲਾ ਦੀ, ਜਿਹੜੇ ਦੋਸ਼ੀ ਸੀ, ਮੈਂ ਕੇਸ ਵੀ ਲੜਿਆ ਸੰਤ ਲੌਂਗੋਵਾਲ ਦਾ, ਤੇ ਦੋ ਸਿੰਘ ਜਿਹੜੇ ਨੇ ਉਸ ਕੇਸ ਦੇ ਵਿੱਚ ਸੀ, ਉਹ ਅੱਜ ਇੱਥੇ ਬੈਠੇ ਨੇ ਜਿਨ੍ਹਾਂ ਦਾ ਮੈਂ ਲੜਿਆ। ਉੱਥੇ ਬੋਲਦਿਆਂ ਵੀ ਮੈਂ ਕਿਹਾ ਸੀ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਮੇਰੇ ਗੂੜ੍ਹੇ ਮਿੱਤਰ ਸੀ।
ਖਾਲਸਾ ਜੀ, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਤੁਸੀਂ ਪ੍ਰਮੁੱਖ ਆਪਣੇ ਪ੍ਰਵਕਤਾ ਚੁਣੇ ਗਏ ਸੀ ਪਿਛਲੇ ਦਿਨ, ਉਹਦੇ ਵਿੱਚ ਤੁਹਾਨੂੰ ਕੀ ਕਮੀਆਂ ਲੱਗੀਆਂ?
ਦੇਖੋ ਜੀ, ਗੱਲ ਇਹ ਹੈ ਬਈ ਉਹਨਾਂ ਨਾਲ ਜਦੋਂ ਮੈਂ ਇਧਰਲੇ ਪਾਸੇ ਪਾਰਟੀ ਦੇ ਵਿੱਚ ਆਇਆ, ਮੇਰਾ ਇੱਕ ਸਮਝੌਤਾ ਹੋ ਗਿਆ ਸੀ ਬਈ ਨਾ ਮੈਂ ਬੋਲਾਂ ਨਾ ਉਹ ਬੋਲਣ ਇਸ ਵਿਸ਼ੇ ਤੇ।
ਜੀ ਜੀ।
ਇਹ ਚੈਪਟਰ ਜਿਹੜਾ ਸੀ ਕਲੋਜ਼ ਕਰਤਾ, ਤੇ ਜੇ ਉਹ ਬੋਲਣਗੇ ਤਾਂ ਮੈਂ ਜਵਾਬ ਦੇਣਾ, ਜੇ ਉਹ ਨਹੀਂ ਬੋਲਦੇ ਮੈਂ ਚੁੱਪ ਹਾਂ। ਤੇ ਸਾਡਾ ਜਿਹੜਾ ਹੈ ਹੁਣ ਅਸੀਂ ਕਈ ਫੰਕਸ਼ਨਾਂ ਤੇ ਇਹ ਆਪਣਾ ਸਰਦਾਰ ਤਰਸੇਮ ਸਿੰਘ ਤੇ ਹੋਰ ਆ ਦੀਪ ਸਿੱਧੂ ਦੇ ਚੀਚਾ ਤਾਇਆ ਜੀ ਪੂਰੇ ਹੋ ਗਏ ਸੀ ਬਠਿੰਡੇ, ਉੱਥੇ ਵੀ ਮੈਂ ਸੀ, ਸੰਸਕਾਰ ਤੇ ਵੀ ਸੀ, ਭੋਗ ਤੇ ਵੀ ਸੀ, ਅਸੀਂ ਮਿਲਦੇ ਰਹੇ ਹਾਂ। ਕਿਤੇ ਕੋਈ ਕੁੜੱਤਣ ਦੀ ਗੱਲ ਨਹੀਂ ਕਰੀ, ਤੇ ਨਾ ਮੈਂ ਹੁਣ ਉਸ ਗੱਲ ਤੇ ਕੋਈ ਜਿਹੜਾ ਹੈਗਾ ਬਈ ਕੀ ਸੀ ਕੀ ਨਹੀਂ ਸੀ, ਤੇ ਉਹਨਾਂ ਦੇ ਛੱਡਿਆ ਹੋਇਆ ਵੀ ਜੇ ਤੁਸੀਂ ਬੋਲੋਗੇ ਤਾਂ ਫਿਰ ਬਹੁਤ ਕੁਛ ਆ ਬੋਲਣ ਨੂੰ।
ਕੋਈ ਮਤਭੇਦ ਤਾਂ ਹੋਏ ਹੋਣਗੇ ਜੀ?
ਹਾਂਜੀ, ਦੇਖੋ ਮੇਰੀ ਗੱਲ ਸੁਣੋ, ਮਤਭੇਦ ਦੀ ਗੱਲ ਇਹ ਹੁੰਦੀ ਹੈ ਕਿ ਜਦੋਂ ਕੀ ਕਹਿੰਦੇ ਹੁੰਦੇ ਨੇ ਆਪਾਂ ਸਮਾਂ ਬਿਤਾਉਣਾ, ਸਮਾਂ ਚਲਾਉਣਾ, ਤਾਂ ਉਸ ਦੇ ਵਿੱਚ ਕਈ ਗੱਲਾਂ ਆਉਂਦੀਆਂ ਨੇ। ਮਤਭੇਦ ਤੋਂ ਬਿਨਾਂ ਵੀ ਜਿਹੜਾ ਹੈਗਾ ਉਹ ਕਈ ਫੈਸਲੇ ਲੈਣੇ ਪੈਂਦੇ ਨੇ ਜੇ ਨਾ ਵੀ ਮਤਭੇਦ ਹੋਇਆ ਹੋਵੇ। ਸੋ ਇਸ ਸਮੇਂ ਕਹਿਣ ਕਹਾਉਣ ਨੂੰ ਵਾਰਸ ਪੰਜਾਬ ਬਾਰੇ ਮੇਰੇ ਕੋਲੇ ਕੁਛ ਨਹੀਂ ਹੈ, ਪਰੰਤੂ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਇਹ ਜਿਹੜੀ ਹੈ ਇੱਕ ਅੱਡ ਅਕਾਲੀ ਦਲ ਹੈ, ਇਸ ਦੀ ਅੱਡ ਸ਼ਨਾਖਤ ਜਿਹੜੀ ਆ ਉਹ ਕਾਇਮ ਰਹੂਗੀ।
ਤੇ ਉਹ ਸ਼ਨਾਖਤ ਜਿਹੜੀ ਅਕਾਲ ਤਖਤ ਸਾਹਿਬ ਤੋਂ ਮਿਲੀ ਹੈ, ਉਹ ਦੂਜੀ ਕਿਸੇ ਸੰਸਥਾ ਜਾਂ ਜਥੇਬੰਦੀ ਦੇ ਵਿੱਚ ਮਿਲਾਈ ਨਹੀਂ ਜਾ ਸਕਦੀ। ਉਹ ਉਸ ਨੂੰ ਸ਼ਨਾਖਤ ਨੂੰ ਕਾਇਮ ਰੱਖਦੇ ਹੋਏ ਤੇ ਜੇ ਕੋਈ ਏਕਤਾ ਦੀ ਗੱਲ ਹੁੰਦੀ ਹੈ ਤੇ ਕੋਈ ਫੈਸਲਾ ਲੈਂਦੀ ਹੈ ਪਾਰਟੀ ਤਾਂ ਸਿਰ ਮੱਥੇ ਕਬੂਲ ਹੈ, ਕੋਈ ਇਹੀ ਜਿਹੀ ਗੱਲ ਨਹੀਂ ਹੈ ਵੀ ਉਹ ਲੈ ਦੇ। ਪਰੰਤੂ ਮੈਂ ਕਹਾਂ ਕਿ ਉਹਨੂੰ ਪ੍ਰਧਾਨ ਮੰਨ ਲਓ, ਫਲਾਣੇ ਨੂੰ ਪ੍ਰਧਾਨ ਮੰਨ ਲਓ, ਪ੍ਰਧਾਨ ਮੰਨਣ ਬਣਾਉਣ ਦੀ ਗੱਲ ਨਹੀਂ ਹੁੰਦੀ। ਇਹ ਜਿਹੜੀ ਪੰਜ ਮੈਂਬਰੀ ਕਮੇਟੀ, ਇਹਨੇ ਆਪਦਾ ਪ੍ਰਧਾਨ ਚੁਣਨਾ, ਆਪਦੀ ਇਹਦੀ ਸ਼ਨਾਖਤ ਹੈ, ਆਪਦਾ ਪ੍ਰਧਾਨ ਹੈ, ਆਪਦੇ ਫੈਸਲੇ। ਗੱਠਜੋੜ ਜਿਹੜੇ ਆ ਉਹ ਹੁੰਦੇ ਆਏ ਨੇ, ਉਹ ਗੱਠਜੋੜਾਂ ਦੇ ਵਿੱਚ ਜਿਹੜਾ ਹੁੰਦਾ ਉਹ ਕੋਈ ਨੁਕਸਾਨ ਨਹੀਂ ਹੁੰਦਾ। ਮੈਂ ਉਸ ਦੇ ਵਿੱਚ ਕੋਈ ਉਸ ਦੇ ਖਿਲਾਫ ਨਾ ਮੈਂ ਨਾ ਕੋਈ ਮੈਂ ਵਾਰਸ ਪੰਜਾਬ ਬਾਰੇ ਗੱਲ ਕਹਾਂ, ਨਾ ਮੈਂ ਵਾਰਸ ਪੰਜਾਬ ਬਾਰੇ ਨਾ ਉਹ ਕਹਿ ਰਹੇ ਨੇ ਨਾ ਮੈਂ ਕਹਾਂ।
ਤੁਸੀਂ ਸੂਤਰਧਾਰ ਤਾਂ ਬਣ ਸਕਦੇ ਹੋ ਜੇ ਲੋੜ ਪਈ ਕੱਲ੍ਹ ਨੂੰ, ਕਹਿੰਦੇ ਤੁਹਾਡੇ ਉੱਧਰ ਵੀ ਲਿਸਟ ਲਏ ਨੇ। ਤੁਸੀਂ ਜ਼ਿਕਰ ਵੀ ਕੀਤਾ ਵੀ ਗਰਮ ਵਿਚਾਰਧਾਰਾ ਦੇ ਮਾਲਕ ਵੀ ਹੋ, ਅੱਜ ਨਰਮ ਧਾਰਾ ਦੇ ਨਾਲ ਬੈਠੇ ਹੋ। ਜੇ ਕਿਤੇ ਆਉਣ ਵਾਲੇ ਸਮੇਂ 'ਚ ਤੁਹਾਡੀ ਗਰਮ ਵਿਚਾਰਧਾਰਾ ਕਿਤੇ ਫੇਰ ਜਾਗ ਪਈ, ਨਰਮ ਵਾਲਿਆਂ ਕਿਤੇ ਤੋੜ ਵਿਛੋੜਾ ਤਾਂ ਨਹੀਂ ਹੋ ਜਾਊਗਾ?
ਦੇਖੋ ਜੀ, ਗੱਲ ਇਹ ਹੈ, ਪਹਿਲੀ ਗੱਲ ਕਿਉਂਕਿ ਮੈਂ ਤੁਹਾਡੇ ਪਿਛਲੇ ਭਾਗ ਦਾ ਜਵਾਬ ਦੇਦਾ ਵੀ ਨਾਰੋਂ ਨਾਲ ਮੇਰਾ ਤੋੜ ਵਿਛੋੜਾ ਹੋ ਜੂ। ਮੈਂ ਨੀਤੀ ਮੇਰੀ ਸ਼ੁਰੂ ਤੋਂ ਇੱਧਰ ਸੀ, ਨੀਤੀ ਜਿਹੜੀ ਹੈ ਉਹ ਮੇਰੀ ਸ਼ੁਰੂ ਤੋਂ ਇੱਧਰ ਸੀ।
ਪਰ ਉਹਦਾ ਮੁਜ਼ਾਹਰਾ ਕਦੇ ਕੀਤਾ ਨਹੀਂ ਤੁਸੀਂ।
ਹਾਂ, ਉਹ ਨੀਤੀ ਦਾ ਮੁਜ਼ਾਹਰਾ ਕਰਨ ਦਾ ਇਹ ਸੀ ਕਿ ਸਮਾਂ ਮੈਂ ਹਰੇਕ ਸਥਾਨ 'ਤੇ ਬੋਲਦਾ ਸੀ। ਜਦੋਂ ਕਤਲ ਹੋ ਰਹੇ ਸੀ, ਕਤਲੋ ਗਾਰਤ ਹੋ ਰਹੀ ਸੀ, ਉਦੋਂ ਮੈਂ ਬੋਲਿਆ ਵੀ ਗਲਤ ਹੋ ਰਹੀ ਹੈ। ਖਾੜਕੂਆਂ ਨੇ ਚੋਣਾਂ ਦਾ ਬਾਈਕਾਟ ਕੀਤਾ, ਉਸ ਦੇ ਵੀ ਮੈਂ ਖਿਲਾਫ ਬੋਲਿਆ। ਸਾਰੇ ਅਖਬਾਰਾਂ 'ਚ ਬਿਆਨ ਦਿੱਤੇ, ਡਟਵਾਂ ਦਿੱਤਾ ਵੀ ਇਹ ਸਿੱਖ ਵਿਰੋਧੀ ਤਾਕਤਾਂ ਦੀ ਜਿਹੜੀ ਹੈ ਇਹ ਸਾਜ਼ਿਸ਼ ਹੈ। ਦੋਵੇਂ ਸੰਤਾਂ ਵਿੱਚ ਵਿਗਾੜ ਪਾਇਆ ਗਿਆ, ਸੰਤ ਭਿੰਡਰਾਂ ਵਾਲੇ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ 'ਚ। ਉਦੋਂ ਵੀ ਮੈਂ ਬੋਲਿਆ ਸੀ। ਸੋ ਵੀ ਮੈਂ ਕਿਤੇ ਉੱਧਰ ਹੋ ਜੂ, ਇਹ ਬਿਲਕੁਲ ਤੁਸੀਂ 101% ਰੂਲ ਆਊਟ ਹੈ। ਉਸ ਦਾ ਜਿਹੜਾ ਹੈ ਸੂਤਰਧਾਰ ਦੀ ਜਿਹੜੀ ਗੱਲ ਹੁੰਦੀ ਹੈ ਜੀ, ਸੂਤਰਧਾਰ ਬਣਨ ਦੀ ਲੋੜ ਨਹੀਂ ਹੁੰਦੀ, ਸੂਤਰਧਾਰ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਬਣਨਾ ਹੁੰਦਾ। ਮੈਂ ਸੂਤਰਧਾਰ ਬਣੂੰਗਾ ਕਿ ਉਹਨਾਂ ਨਾਲ ਸਮਝੌਤਾ ਕਰੋ। ਦੇਖੋ, ਮੈਂ ਸ਼ਨਾਖਤ 'ਤੇ ਬੜਾ ਉਹ ਪੱਕਾ ਵੀ ਇਸ ਪਾਰਟੀ ਦੀ ਸ਼ਨਾਖਤ ਰਹੂਗੀ, ਸ਼ਨਾਖਤ ਨਹੀਂ ਖਤਮ ਹੋ ਸਕਦੀ। ਜੇ ਕੋਈ ਇਸ ਗੱਲ ਨਾਲ ਸਮਝੌਤਾ ਕਰਦਾ ਵੀ ਇਹ ਪਾਰਟੀ ਉਹ ਖਤਮ ਹੋ ਗਈ ਜਿਹੜੀ ਹੈ, ਕੋਈ ਹੋਰ ਬਣ ਗਿਆ, ਅਸੀਂ ਕਿਸੇ ਨੂੰ ਪ੍ਰਧਾਨ ਮੰਨ ਲਿਆ। ਬੜਾ ਸਪਸ਼ਟ ਕਹਿਣਾ ਚਾਹੁੰਦਾ, ਇਸ਼ਾਰਾ ਤੁਸੀਂ ਸਮਝੋਗੇ, ਮੈਂ ਨਾਂ ਨਹੀਂ ਲੈਣਾ, ਮੈਂ ਨਾਂ ਨਹੀਂ ਲੈਂਦਾ। ਜੇ ਕਹੋ ਜੀ ਫਲਾਣਾ ਪ੍ਰਧਾਨ ਹੈ, ਉਹ ਪ੍ਰਧਾਨ ਮੰਨ ਲਓ, ਉਹਦੇ ਨਾਲ ਪੰਥ 'ਚ ਏਕਤਾ ਹੋ ਜੂ, ਉਹ ਨਹੀਂ ਪਾਰਟੀ ਨੇ ਮੰਨਣਾ। ਪਾਰਟੀ ਆਪਦਾ ਪ੍ਰਧਾਨ ਚੁਣੂਗੀ, ਆਪਦਾ ਪ੍ਰਧਾਨ ਰਹੂਗਾ। ਇਹ ਏਕਤਾ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਆਪਦਾ ਸਾਰਾ ਕੁਝ ਛੱਡ ਕੇ ਤੁਸੀਂ ਜਿਹੜਾ ਹੈ ਸ਼ਨਾਖਤ ਹੀ ਖਤਮ ਕਰ ਦਿਓ, ਆਪਦਾ ਵਜੂਦ ਹੀ ਖਤਮ ਕਰ ਦਿਓ, ਦੂਜੇ ਦਾ ਵਜੂਦ ਮੰਨ ਲਓ ਤੇ ਆਪਦੀ ਅਕਾਲ ਤਖਤ ਦਾ ਹੁਕਮਨਾਮੇ ਦਾ ਵਜੂਦ ਹੈ ਇਹਦੇ 'ਚ, ਅਕਾਲ ਤਖਤ ਦੇ ਆਦੇਸ਼ ਦਾ ਵਜੂਦ ਹੈ, ਉਹ ਖਤਮ ਹੁੰਦਾ ਜੀ ਇਸ ਤਰੀਕੇ ਨਾਲ ਮੰਨਿਆ ਜਾਂਦਾ, ਉਹ ਨਹੀਂ ਮੰਨਿਆ ਜਾਂਦਾ।
ਰਖੜਾ ਸਾਹਿਬ ਨੇ ਕਿਹਾ ਸੀ, ਰਖੜਾ ਸਾਹਿਬ ਨੇ ਕਿਹਾ ਸੀ ਵੀ ਬਿਨਾਂ ਸੁਖਬੀਰ ਬਾਦਲ ਤੋਂ ਉਧਰਲੇ ਗਰੁੱਪ ਦੇ ਨਾਲ ਵੀ ਮਿਲ ਕੇ ਚੱਲਿਆ ਜਾ ਸਕਦਾ, ਕੁਝ ਵੀ ਹੋ ਸਕਦਾ।
ਖਾਲਸਾ ਜੀ, ਖਾਲਸਾ ਜੀ, ਤੁਸੀਂ
ਨਿੱਜੀ ਤੌਰ ਤੇ ਤੁਸੀਂ ਇਹਦੀ ਤਾਇਦ ਕਰਦੇ ਹੋ?
ਬਿਲਕੁਲ ਜੀ, ਬਿਲਕੁਲ ਤਾਈਦ ਕਰਦਾ, ਬਿਲਕੁਲ ਤਾਈਦ ਕਰਦਾ। ਇਹ ਗੱਲ ਜਿਹੜੀ ਹੈਗੀ, ਇਹ ਗੱਲ ਉਹ ਹੈ ਹੀ ਕਿਉਂਕਿ ਪ੍ਰਧਾਨ ਜੀ ਦੀ ਉੱਥੇ ਡਿਕਟੇਟਰਸ਼ਿਪ ਹੈ, ਤਾਨਾਸ਼ਾਹੀ ਹੈ, ਕਿਸੇ ਦੀ ਗੱਲ ਸੁਣੀ ਨਹੀਂ ਜਾਂਦੀ। ਤੇ ਇਕੱਲਾ ਸੁਖਬੀਰ ਬਾਦਲ ਜਿਹੜਾ ਹੈ ਉਹ ਬੜਾ ਵੱਡਾ ਅੜਿੱਕਾ ਹੈ। ਜੇ ਦੂਜੇ ਫਿਰ ਇਹ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹਦੇ 'ਚ ਆਉਣਾ ਚਾਹੁੰਦੇ ਆ ਤੇ ਕਿਸੇ ਨੂੰ ਕੀ ਹਰਜ ਹੈ?